ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਇਹ ਮੇਰੇ ਕਿਸਾਨ ਵੀਰ ਆਏ ਆ ਮੇਰੇ ਕੋਲੇ, ਆਪਣਾ ਮਾਨਸਾ ਕੋਲੇ ਪਿੰਡ ਹੈ ਅਲੀ ਸ਼ੇਰ ਖੁਰਦ।
ਕਲਾਂ।
ਅਲੀ ਸ਼ੇਰ ਕਲਾਂ, ਮਾਨਸਾ ਕੋਲੇ ਪਿੰਡ ਹੈ ਅਲੀ ਸ਼ੇਰ ਕਲਾਂ। ਇਹਨਾਂ ਨੂੰ YouTube ਦੇ ਰਾਹੀਂ ਵੀਡੀਓ ਪਹੁੰਚੀ ਸੀ ਇਹਨਾਂ ਕੋਲੇ ਸਾਡੇ ਪੰਪ ਦੀ। ਤਾਂ ਇਹਨਾਂ ਨੇ ਸਾਡੀਆਂ ਕੁਝ YouTube ਤੇ ਸਾਡੀ ਵੀਡੀਓ ਪੰਪ ਦੇਖੇ, ਸਾਡੇ ਪਰਫਾਰਮੈਂਸ ਦੇਖੀ, ਫਿਰ ਸਾਡੇ ਨਾਲ ਗੱਲ ਕੀਤੀ ਫੋਨ ਤੇ। ਇਹਨਾਂ ਨੇ ਸਾਡੇ ਨਾਲ ਗੱਲ ਕੀਤੀ ਵੀ ਸਾਡਾ ਇੰਨਾ ਵਾਟਰ ਲੈਵਲ ਹੈ, ਅਸੀਂ ਕਨੈਕਸ਼ਨ ਲਗਵਾਉਣਾ ਚਾਹੁੰਦੇ ਹਾਂ। ਤਾਂ ਅੱਜ ਸਾਡੇ ਕੋਲੇ ਆਏ ਆ ਕਿਸਾਨ ਵੀਰ, ਇਹਨਾਂ ਨੇ ਕਨੈਕਸ਼ਨ ਬੁੱਕ ਕਰਾਇਆ ਆਪਦਾ। ਤਾਂ ਸੋ ਅਸੀਂ ਇਹਨਾਂ ਦੀ ਉਮੀਦ ਤੇ ਪੂਰਾ ਖਰੇ ਉਤਰਾਂਗੇ। 500 ਫੁੱਟ ਡੂੰਘਾ ਗਹਿਰਾ ਬੋਰ ਹੈ ਇਹਨਾਂ ਦਾ, ਕੈਪਟੀ ਹੈ 500 ਫੁੱਟ ਡੂੰਘਾ ਔਰ 70 ਫੁੱਟ ਤੇ ਵਾਟਰ ਲੈਵਲ ਹੈ। ਕੋਸ਼ਿਸ਼ ਕਰਾਂਗੇ 4 ਇੰਚੀ ਬਹੁਤ ਸੋਹਣਾ ਪਾਣੀ ਬਣਾ ਕੇ ਦੇਣ ਦੀ। ਇੱਥੋਂ ਤਕਰੀਬਨ 90 ਕਿਲੋਮੀਟਰ ਹੈ ਜਿਹੜਾ ਪਿੰਡ ਦੱਸਿਆ ਆਪਣਾ।
ਅਲੀ ਸ਼ੇਰ ਕਲਾਂ।
ਅਲੀ ਸ਼ੇਰ ਕਲਾਂ। ਤਾਂ ਸੋ ਸਾਡਾ ਇੱਕ ਚਾਹਨਾ ਹੈ ਸਾਡੀ ਪੂਰੇ ਪੰਜਾਬ ਨੂੰ ਸੋਲਰ ਕਨੈਕਸ਼ਨ ਦੇਣ ਦੀ। ਔਰ ਆਹ ਸਾਡੇ ਅੰਕਲ ਜੀ ਸਾਡੇ ਹੈ ਆਪਣਾ ਹਰਚਰਨ ਸਿੰਘ ਅੰਕਲ ਘੁਮਿਆਰੇ ਤੋਂ ਹੈ ਜੀ। ਹਾਕਮ ਸਿੰਘ ਜੀ, ਹਾਕਮ ਸਿੰਘ ਜੀ ਅੰਕਲ ਸਾਡੇ ਘੁਮਿਆਰਾ ਪਿੰਡ ਤੋਂ ਹੈ। ਇਹਨਾਂ ਨੇ
ਸੰਮੇ ਵਾਲੇ ਲਾਉਣਾ।
ਘੁਮਿਆਰੇ ਇਹਨਾਂ ਦੇ ਪੰਜ ਚਾਰ ਕਨੈਕਸ਼ਨ ਲਗਾਏ ਅਸੀਂ। ਉਹ ਕਨੈਕਸ਼ਨ ਨੂੰ ਦੇਖ ਕੇ ਸਾਡੇ ਕੋਲੇ ਪਿਛਲੇ ਇੱਕ ਹਫ਼ਤੇ ਤੋਂ ਅੰਕਲ ਆ ਰਹੇ ਆ, ਬਾਜ਼ਾਰ ਚ ਆਉਂਦੇ ਆ ਤਾਂ ਸਾਡੇ ਕੋਲੇ ਆ ਕੇ ਸਮਾਨ ਵਗੈਰਾ। ਤਾਂ ਇਹਨਾਂ ਨੇ ਰਾਜਸਥਾਨ 'ਚ ਕਨੈਕਸ਼ਨ ਲਗਾਉਣਾ ਹੈ ਬੀਕਾਨੇਰ ਦੇ ਕੋਲੇ।
682 ਹੈੱਡ ਤੋਂ ਅੱਗੇ।
682 ਹੈੱਡ ਤੋਂ ਅੱਗੇ ਹੈ ਰਾਜਸਥਾਨ 'ਚ, ਬੀਕਾਨੇਰ ਕੋਲੇ 5 HP ਦਾ ਕਨੈਕਸ਼ਨ ਲਗਾਉਣਾ ਹੈ। ਉੱਥੇ ਵਾਟਰ 315 ਕਿਲੋਮੀਟਰ ਹੈ ਤੇ ਉੱਥੇ ਵਾਟਰ ਲੈਵਲ ਕਿੰਨਾ ਅੰਕਲ ਜੀ?
55, 56।
55, 56 ਫੁੱਟ ਵਾਟਰ ਲੈਵਲ ਹੈ।
ਹਾਂ, ਪਾਣੀ ਚੋਆ।
ਪਾਣੀ ਦਾ ਚੋਆ।
ਹਾਂ।
ਪਿੰਡ ਤੁਹਾਡਾ ਘੁਮਿਆਰਾ। ਹਾਂ। ਤੁਹਾਡੇ ਘੁਮਿਆਰੇ ਵਾਲੀ ਮੋਟਰ ਲੱਗੀ ਹੈ, ਦੇਖੀ ਤੁਸੀਂ ਆਪਣੀ ਮੋਟਰ ਲੱਗੀ ਹੈ?
ਹਾਂ, ਘੁਮਿਆਰੇ ਤੇ ਮੋਟਰ।
ਚੰਗੀ ਲੱਗੀ ਹੈ ਮੋਟਰ ਅੰਕਲ? ਪਾਣੀ ਠੀਕ ਲੱਗਿਆ?
ਸਹੀ ਹੈ, ਸਹੀ ਹੈ, ਸਹੀ ਹੈ।
ਚਲੋ, ਉਹ ਦੇਖ ਕੇ ਸਾਡੇ ਕੋਲੋਂ ਆਪਦੇ ਰਾਜਸਥਾਨ ਲਈ ਬੁੱਕ ਕਰਾਇਆ ਇਹਨਾਂ ਨੇ। ਤੇ ਆਹ ਵੀਰ ਜੀ ਸਾਡੇ ਦਲਜੀਤ ਸਿੰਘ ਜੀ ਹੈ ਘੁਮਿਆਰੇ ਤੋਂ। ਇਹਨਾਂ ਨੇ ਵੀ ਆਪਦੇ ਕਿੰਨੇ ਵਾਹਣ ਵਾਸਤੇ ਲਵਾ ਰਹੇ ਜੀ ਆਪਾਂ ਇਹ?
4.5 ਕਿੱਲੇ।
4.5 ਕਿੱਲੇ ਹੈ ਜੀ ਉੱਥੇ ਇਹਨਾਂ ਦੇ। 3 HP, 5 ਦਾ ਕਰਾਇਆ, 5 ਦਾ। 5 HP ਦਾ ਮੋਨੋ ਬਲੌਕ ਲਗਾ ਰਹੇ ਹਾਂ ਅਸੀਂ ਇਹਨਾਂ ਦੇ, ਦਲਜੀਤ ਸਿੰਘ ਜੀ ਦੇ ਘੁਮਿਆਰੇ। ਇਹ ਆਪਦਾ ਅਲੱਗ ਬੁੱਕ ਕਰਾਉਣ ਆਏ ਹੈ। ਤੇ ਇਹਨਾਂ ਦਾ ਵੀ ਪੰਪ ਤੁਹਾਨੂੰ ਚਲਾ ਕੇ ਸ਼ੇਅਰ ਕਰਾਂਗੇ। ਇਹਨਾਂ ਦਾ ਤਾਂ ਪਹਿਲਾਂ ਚਲਾਵਾਂਗੇ ਅਸੀਂ, ਇਹਨਾਂ ਦਾ ਸ਼ਾਇਦ ਪੰਜਵੇਂ ਮਹੀਨੇ 'ਚ ਜਾਣਾ ਸਮਾਨ। ਤੇ ਆਹ ਸਾਡੇ ਵੀਰ ਜੀ ਦਾ ਅਸੀਂ 10-15 ਦਿਨਾਂ 'ਚ ਮਾਨਸਾ ਵਾਲਾ ਜਿਹੜਾ ਕਨੈਕਸ਼ਨ ਹੈ ਅਸੀਂ ਚਲਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਦੋਂ ਪੰਪ ਚਲਾਇਆ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ। ਠੀਕ ਹੈ ਜੀ।